ਅਜਨਾਲਾ ਸ਼ਹਿਰ ਅੰਦਰ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਦਾਖਲ ਹੋ ਕੇ ਕਰੀਬ ਪੱਚੀ ਤੋਲੇ ਸੋਨੇ ਦੇ ਗਹਿਣੇ ਅਤੇ ਕੈਸ਼ ਲੈ ਕੇ ਫਰਾਰ ਹੋ ਗਏ। ਉੱਥੇ ਹੀ ਜਦੋਂ ਚੋਰਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਵੇਲੇ ਘਰ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਜਲਦੀ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਗੱਲਬਾਤ ਇਹ ਹੈ ਕਿ ਅੱਜ ਅਸੀਂ ਘਰ ਨਹੀਂ ਸੀ ਹੈਗੇ।
ਹੂੰ।
ਮੈਂ ਗਿਆਰਾਂ ਵਜੇ ਘਰੋਂ ਨਿਕਲ ਕੇ ਗਿਆ ਤੇ ਤਕਰੀਬਨ ਦੋ ਢਾਈ ਵਜੇ ਮੈਨੂੰ ਫੋਨ ਆਇਆ ਵਾਈਫ ਦਾ ਕਿ ਦਰਵਾਜ਼ੇ ਖੁੱਲ੍ਹੇ ਆ ਘਰ ਦੇ।
ਹੂੰ। ਹੂੰ।
ਉਹ ਵੀ ਜੌਬ ਤੋਂ ਆਈ ਵਾਪਸ।
ਹੂੰ।
ਚਾਬੀ ਮੇਰੇ ਕੋਲ ਸੀਗੀ।
ਹੂੰ।
ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਦਰਵਾਜ਼ੇ ਖੁੱਲ੍ਹੇ ਛੱਡ ਗਏ ਹੋ ਜਾਂ ਕਿੱਦਾਂ?
ਹੂੰ।
ਮੈਂ ਕਿਹਾ ਨਹੀਂ, ਦਰਵਾਜ਼ੇ ਚਾਬੀ ਮੇਰੇ ਕੋਲ ਹੈ।
ਹੂੰ।
ਤੇ ਜਦੋਂ ਮੈਂ ਉਹਨਾਂ ਨੇ ਕਿਹਾ ਵੀ ਦਰਵਾਜ਼ੇ ਖੁੱਲ੍ਹੇ ਆ, ਫਟਾਫਟ ਆਓ ਘਰ ਫਿਰ। ਮੈਂ ਘਰ ਆਇਆ ਤੇ ਅੰਦਰ ਆਣ ਕੇ ਦੇਖਿਆ ਤੇ ਜਿਹੜਾ ਕੰਮ ਸੀਗਾ, ਇਹ ਚੋਰੀ ਹੋ ਗਈ ਇੱਥੇ। ਸਮਾਨ ਆਪਣਾ ਦੁਕਾਨ ਦਾ ਸੀਗਾ, ਸੁਨਿਆਰੇ ਦੀ ਦੁਕਾਨ ਹੈ ਆਪਣੀ।
ਹੂੰ। ਹੂੰ।
ਮੈਂ ਰਾਤੀ ਅਜੇ ਲਿਆ ਕੇ ਰੱਖਿਆ ਸੀਗਾ ਇੱਥੇ ਆਪਣਾ ਪਾਊਚ, ਤਕਰੀਬਨ ਵੀਹ ਤੋਂ ਪੰਜੀ ਤੋਲੇ ਸੀਗਾ।
ਅੱਛਾ।
ਤੇ ਕੈਸ਼ ਜਿਹੜਾ ਬੱਚਿਆਂ ਦੇ ਸੀਗਾ, ਉਹ ਪਿਆ ਹੋਇਆ ਸੀਗਾ ਤਕਰੀਬਨ ਚਾਲੀ ਚਾਲੀ ਪੰਤਾਲੀ ਹਜ਼ਾਰ ਰੁਪਇਆ।
ਇਹ ਦੋ ਕੁ ਵਜੇ ਇਹਨਾਂ ਦੀ ਵਾਈਫ ਆਈ ਤੇ ਉਹਨੇ ਵੇਖਿਆ ਵੀ ਦਰਵਾਜ਼ਾ ਖੁੱਲ੍ਹਾ ਆ।
ਹੂੰ।
ਫਿਰ ਉਹਨਾਂ ਅੰਦਰ ਵੜ ਕੇ ਵੇਖਿਆ ਤੇ ਅਤੇ ਇਹਨਾਂ ਨੂੰ ਸੱਦਿਆ, ਬੁਲਾਇਆ ਤੇ ਉਹ ਤਾਲਾ ਜਿਹੜਾ ਉਹ ਪਿਆ ਸੀ ਐਕਟਿਵਾ ਦੇ ਅਗਲੇ ਬੰਨੇ, ਤੇ ਉਹ ਜਿਹੜਾ ਨਾਮਲੂਮ ਬੰਦਾ ਵਾ, ਉਹ ਇਸ ਕਮਰੇ 'ਚ ਦਾਖਲ ਹੋਇਆ।
ਹੂੰ।
ਸਾਡੀ ਪੜਤਾਲ ਮੁਤਾਬਕ ਉਹ ਅੱਗੇ ਕਿਤੇ ਨਹੀਂ ਗਿਆ।
ਹੂੰ।
ਤੇ ਉਹ ਅਲਮਾਰੀ ਵੀ ਜਿਹੜੀ ਆ, ਇੱਕੋ ਹੀ ਖੋਲ੍ਹੀ ਉਹਨੇ, ਬਾਕੀ ਨਹੀਂ ਖੋਲ੍ਹੀਆਂ। ਉਹਦੇ 'ਚ ਇਹਨਾਂ ਨੇ ਦੱਸਦੇ ਵੀ ਗਾਹਕਾਂ ਦਾ ਸੋਨਾ ਸੀਗਾ ਮੇਰੇ ਕੋਲ, ਦੋ ਤਿੰਨ ਗਾਹਕਾਂ ਦਾ ਸੋਨਾ ਬਣਨਾ ਸੀ, ਕੱਲ੍ਹ ਹੀ ਲਿਆਂਦਾ ਸੀ।
ਹੂੰ। ਹੂੰ।
ਉਹ ਮੈਂ ਇੱਥੇ ਰੱਖਿਆ ਸੀ ਤੇ ਉਹ ਸੋਨਾ ਚੋਰੀ ਹੋ ਗਿਆ। ਬਾਅਦ 'ਚ ਉਹਨੇ ਫਿੰਗਰਪ੍ਰਿੰਟ ਜਾਂ ਹੋਰ ਚੀਜ਼ਾਂ ਦੀ ਐਕਸਪਰਟਾਂ ਦੀ ਮਦਦ ਲਈ ਆ। ਜਿਹੜੀ ਇਹਨਾਂ ਕੋਲ ਚਾਬੀ ਆ, ਉਹ ਚਾਬੀ ਅਸੀਂ ਲਾ ਕੇ ਦੇਖੀ, ਤਾਲਾ ਜਿਹੜਾ ਵਾ ਸਰੀਆ ਜ਼ਰੂਰ ਉਹਨੇ ਲਿਆਂਦਾ, ਪਰ ਤਾਲਾ ਤੋੜਿਆ ਨਹੀਂ ਗਾ, ਤਾਲਾ ਚਾਬੀ ਲੱਗਦੀ ਆ।
ਅੱਛਾ।
ਤਾਲਾ ਖੋਲ੍ਹਿਆ ਗਿਆ ਵਾ, ਭੇਤੀ ਆ ਬੰਦਾ।
ਅੱਛਾ।
ਫਿਰ ਉਹਨੂੰ ਵੀ ਇਹ ਵੀ ਪਤਾ ਵਾ ਵੀ ਜੇ ਕੋਈ ਚੀਜ਼ ਹੈਗੀ ਆ ਤੇ ਇਹਨਾਂ ਦੇ ਉੱਥੇ ਹੀ ਆ, ਉਹ ਕਿਤੇ ਨਹੀਂ ਗਿਆ, ਉੱਤੇ ਕੋਠੇ ਤੇ ਨਹੀਂ ਗਿਆ, ਕਿਸੇ ਅੰਦਰ 'ਚ ਨਹੀਂ ਗਿਆ।